ਦੇਸ਼ ਸੇਵਕ ਦੇਖ ਰਹੇ ਸਾਰੇ ਹੀ ਸਰੋਤਿਆਂ ਜਤਾਰ ਸਿੰਘ ਜੱਬੂਬਾਲ ਦੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਪਿਆਰੇ ਸਾਥੀਓ ਗੱਲ ਕਰਾਂਗੇ ਸ਼ਹੀਦ ਦੇ ਆਜ਼ਮ ਸਰਦਾਰ ਭਗਤ ਸਿੰਘ ਜੀ ਦੀ ਧਰਤੀ ਦੇ ਉੱਪਰ ਬਸਿਆ ਹੋਇਆ ਨਵਾਂ ਸ਼ਹਿਰ ਜਿੰਨ ਜ਼ਿਲੇ ਦੀ ਗੱਲ ਕੀਤੀ ਜਾਵੇ ਜ਼ਿਲੇ ਦੇ ਮਾਨਯੋਗ ਐਸਐਸਪੀ ਸਾਹਿਬ ਅਖਿਲ ਚੌਧਰੀ ਜੀ ਦੇ ਬਲੋਂ ਵੱਡੇ opralਿਆਂ ਦੇ ਸਦਕਾ ਵੱਡਾ operation ਕੀਤਾ ਗਿਆ ਹੈਗਾ ਜਿਸ ਦੇ ਦੌਰਾਨ ਬੜਤਦਾਰ ਦੇ ਵਿੱਚ ਫੜੇ ਗਏ ਹੈਗੇ ਆ ਜਾਣਕਾਰੀਆਂ ਇਹ ਵੀ ਸਾਹਮਣੇ ਆ ਰਹੀਆਂ ਕਿ 10 ਜਿਹੜੇ ਪਿਸਟਲ ਜਿਹੜੇ ਹੈਗੇ ਆ ਉਹ ਪੁਲਿਸ ਨੇ recover ਕੀਤੇ ਹੈਗੇ ਆ ਬੜੀਆਂ ਜਾਣਕਾਰੀਆਂ ਜਿਹੜੀਆਂ ਹੈਗੀਆਂ ਐਸਐਸਪੀ ਸਾਹਿਬ ਜਿਹਦੇ ਕੋਲੋਂ ਸਾਂਝੀਆਂ ਕਰਾਂਗੇ ਕੌਣ ਫੜਿਆ ਗਿਆ ਕਿਸ ਦੇ ਕੋਲੋਂ ਅਸਲਾ ਸਿੱਧੀਆਂ ਮੁਲਾਕਾਤਾਂ ਅਫਸਰ ਸਹਿਬਾਨਾਂ ਦੇ ਨਾਲ ਕਰਾਉਣ ਜਾ ਰਹੇ ਆ टीम शहीद भगत सिंह नगर पुलिस वालों स्पेफिक क्रेडिबल इनपुट न डिवैलप करते हुए ओपरेशनली एक इंटरस्टेट गैंग के मैंबर इंटरसैप्ट करके अरैसट किया गया जिसते दस पिस्टल्स रिकवर किए गए हैं जो वैपनस की कंसाइनमेंट पीछे तो ये एम पी तो लेके आया है तो ए टीम एस बी एस नगर पुलिस वालों काफ़ी ओपरेशनली चंगा काम होया है ਇਹ ਡਾਇਰੈਕਟਲੀ ਐਸਪੀਡੀ ਸਾਹਿਬ ਦੀ ਸੁਪਰਵਾਈਜ਼ਨ ਤੇ ਇਸ ਕੇਸ 'ਚ ਹਲੇ ਤੱਕ ਜੋ ਪੁਸ਼ਕਿਸ਼ਤੇ ਗੱਲ ਸਾਹਮਣੇ ਆਈ ਹੈ ਕਿ ਜੋ ਇਹਦਾ ਇੱਕ ਐਸੋਸੀਏਟ ਹੈਗਾ ਮੰਨੀ ਨਾਮ ਦਾ ਲੜਕਾ ਇਹ ਕਾਫੀ ਆਮ ਸੈਕਟ ਦੇ ਔਰ ਬਾਕੀ ਵਕ ਵਕ ਪਰਚਿਆਂ ਤੇ ਇਨਵੋਲਡ ਹੈਗਾ ਜਿਸ ਤੇ ਹਿਮਾਚਲ ਤੇ ਤੇ ਬਾਕੀ ਜ਼ਿਲ੍ਹਿਆਂ ਦੇ ਪੰਜਾਬ ਤੇ ਵਕ ਵਕ ਸੈਕਸ਼ਨਸ ਦੇ ਪਰਚੇ ਹੈਗੇ ਇਹ ਇਸ ਦੇ ਨਾਲ ਕੰਟੈਕਟ ਲੁਧਿਆਣਾ ਜੇਲ੍ਹ ਤੇ ਆਇਆ ਸੀ ਉਸ ਦੇ ਬਾਅਦ ਇਸ ਦੀ ਐਸੋਸੀਏਸ਼ਨ ਉਧਰੋਂ ਫਰਦਰ ਹੁੰਦੀ ਰਹੀ ਤੋ ਫਿਲਹਾਲ ਇਸ ਦੀ ਪੁਸ਼ਕਿਸ਼ ਤੇ ਜੋ ਗੱਲ ਸਾਹਮਣੇ ਆਈ ਹੈ ਇਹ ਹੀ ਹੈ ਕਿ ਇਹ ਪੇਟੀਐਮ ਦੇ ਥਰੂ ਇਹਨਾਂ ਨੇ ਫਾਈਨੈਂਸ਼ੀਅਲ ਟ੍ਰਾਂਜੈਕਸ਼ਨ ਕਰਾਈ ਤੇ ਫਿਰ ਉਧਰੋਂ ਵੈਪਨ ਕਨਸਾਈਨਮੈਂਟ ਇਹ ਲੈ ਕੇ ਆਇਆ ਤੋ ਇਸ ਦੀ ਸਿਕਿਉਰ ਕਸਟਡੀ ਸਿਕਯੂਰ ਕਰਕੇ ਹੁਣ ਪੁਸ਼ਕਿਸ਼ ਕੰਪਲੀਟ ਹੋਣ ਦੇ ਬਾਅਦ ਨੂੰ ਫਰਦਰ ਮਨੀ ਨੂੰ ਵੀ ਪ੍ਰੋਡਕਸ਼ਨ ਵਾਰੈਂਟ ਤੇ ਲਾਇਆ ਜਾਊਗਾ ਤੇ ਜੋ ਵੀ ਚੀਜ਼ ਇਹਦੇ ਫਰਦਰ ਲਿੰਕੇਜਿਸ ਬੈਕਵਰਡ ਫਾਰਵਰਡ ਲਿੰਕੇਜਿਸ ਹੈਗੇ ਹੈ ਕਿ ਅੱਗੇ ਕਿਧਰ ਪੰਜਾਬ ਤੇ ਹਿਮਾਚਲ ਤੇ ਇਹਨਾਂ ਨੇ ਕਿੱਥੇ ਸਪਲਾਈ ਕਰਨੇ ਸੀ ਵੈਪਨਸ ਤੇ ਲਾਰਜਰ ਮਤਲਬ ਕੋਈ ਟਾਰਗੇਟਿੰਗ ਦੀ ਕੋਈ ਅਗਰ ਗੱਲ ਹੈਗੀ ਹੈ ਤਾਂ ਉਹ ਤਫਤੀਸ਼ ਤੇ ਗੱਲ ਸਾਹਮਣੇ ਆਉਗੀ ਬਟ ਇਹ ਕਾਫੀ ਚੰਗਾ ਆਪਰੇਸ਼ਨ ਹੋਇਆ ਹੈਗਾ ਜਿਸ ਚ ਇਤਨੀ ਤਦਾਦ ਚ ਵੈਪਨ ਦੀ ਰਿਕਵਰੀ ਹੋਣਾ ਕਾਫੀ ਆਪਰੇਸ਼ਨਲੀ ਚੰਗਾ ਕਿਹਾ ਜਾਊਗਾ ਔਰ ਆਈ ਊਡ ਲਾਈਕ ਟੂ ਕਮੈਂਡ ਮਾਈ ਟੀਮ ਐਂਡ ਆਫਿਸਰਸ ਕਿ ਉਹਨਾਂ ਨੇ ਕਾਫੀ ਪ੍ਰੋਐਕਟਿਵਲੀ ਇਸ ਚ ਕੰਮ ਕੀਤਾ ਤੇ ਕਾਫੀ ਸੈਂਸਿਟਿਵ ਇਸ ਚ ਡਵੈਲਪਮੈਂਟ ਹੋਈ ਹੈਗੀ ਕੋਈ ਸਿਲਪਸ ਕਰਨ ਤੋਂ ਹੁਣ ਸਪਾਈ ਕਰੀਂ ਚਾਹ ਕੋਈ ਕਿਛ ਹੋਇਆ ਉਹਦੇ ਚ ਕੀ ਸਾਹਮਣੇ ਆਇਆ ਕੋਈ ਲੋਕ ਸਭਾ ਚੋਣਾਂ ਨੂੰ ਲੈ ਕੇ ਤੇ ਨਹੀਂ ਕੁਝ ਇਸ ਚ ਹੈ ਇਲੀਗਲ ਵੈਪਨ ਹਰੀ ਪੰਜਾਬ ਚ ਹਿਮਾਚਲ ਚ ਇਹਨਾਂ ਨੇ ਅੱਗੇ ਦੇਣੇ ਸੀਗੇ ਤਾਂ ਇਹਦਾ ਰੋਲ ਤੋਂ ਇਹ ਸੀਗਾ ਵੈਪਨ ਕਨਸਾਈਨਮੈਂਟ ਹੀ ਲੈ ਕੇ ਆਇਆ ਤੇ ਇਹਨਾਂ ਅੱਗੇ ਦੇਣੇ ਸੀਗੇ ਇਹਨੂੰ ਫਰਦਰ ਨਹੀਂ ਪਤਾ ਉਹ ਜਬ ਮਨੀ ਅਸੀਂ ਲੈ ਕੇ ਆਵਾਂਗੇ ਉਸ ਤੇ ਗੱਲ ਕਲੀਅਰ ਹੋਊਗੀ ਕਿ ਉਹ ਬਾਕੀ ਕਿਹਨਾਂ ਦੇ ਲਿੰਕ ਚ ਸੀਗਾ ਕਿਹੜੇ ਬੰਦੇ ਉਹਦੇ ਐਸੋਸੀਏਟਸ ਹੈਗੇ ਸਰ ਪਹਿਲਾਂ ਵੀ ਸਪਲਾਈ ਕੋਈ ਦੇ ਚੁੱਕੇ ਹੈ ਬੰਦੀ ਇਹ ਇਸ ਤੇ ਨਾ ਜੋ ਬੰਦਾ ਹੁਣ ਇੰਟਰਸੈਪਟ ਹੋਇਆ ਇਸ ਤੇ ਪਹਿਲਾਂ 3 ਪਰਚੇ ਐਂਡੀਪੀਐਸ ਦੇ ਹੈਗੇ ਪਰ ਜੋ ਮਨੀ ਹੈਗਾ ਅਰुण ਨਾਮ ਦਾ ਬੰਦਾ ਉਸ ਤੇ 10 ਪਰਚੇ ਹੈਗੇ ਜੋ ਜ਼ਿਆਦਾਤਰ ਆਮ ਸਿੱਖ ਦੇ ਪਰਚੇ ਹੈਗੇ ਸਰ ਇਹ ਦਸੇਜ ਪਿਸਟਲ ਲੈ ਕੇ ਜਾਗਾ ਤੇ ਸੀ ਕਿ ਅਲੱਗ-ਅਲੱਗ ਜਾਗਾ ਤੋਂ ਬਰਾਬਰ ਹੋਏ ਇਹ ኦਪਰੇਸ਼ਨਲ ਡਿਟੇਲਸ ਦੋਸੇ ਨਹੀਂ ਤਰਨੂ ਰਿਵੀਲ ਕਰ ਸਕਦੇ ਸਰ ਬਲਕਰਨ ਜੇਲ ਤੋਂ ਕਦੋਂ ਬਾਹਰ ਆਉਂਦਾ ਜੀ ਲੁਧਿਆਣਾ ਜੇਲ ਹਾਂ ਜੀ ਬਲਕਰਨ ਲੁਧਿਆਣਾ ਜੇਲ ਤੋਂ ਕਦੋਂ ਬਾਹਰ ਆਇਆ ਇਹ ਕਦੋਂ ਸਾਲੇ ਇੱਕ ਬਰ ਪਹਿਲਾਂ ਸਾਲ ਹਾਂ ਜੀ ਸਰ ਹਾਂ ਕਿ ਅਰੁਣ ਦੇ ਨਾਲ ਫੋਨ ਦੇ ਵਿੱਚ ਸੰਪਰਕ ਨਾਲ ਸੀਗਾ ਕਿਉਂਕਿ ਅਰੁਣ ਤਾਂ ਜੇਲ ਵਿੱਚ ਹਾਂ ਦੇਖੋ ਹਲੇ ਤੋਂ ਇਸ ਤੇ ਮੋਬਾਈਲ ਰਿਕਵਰ ਨਹੀਂ ਹੋਇਆ ਇਸ ਚ ਜੋ ਬੰਦਾ ਹੈਗਾ ਪਰ ਵੀ ਆਰ ਇਨਵੈਸਟੀਗੇਟਿੰਗ ਕਿ ਕਿਵੇਂ ਫਰਦਰ ਕਰਦੇ ਸੀ ਕਿਸੇ ਦਾ ਆਪਰੇਟ ਕਰਦੇ ਸੀ ਕਿ ਉਹ ਮੰਨੀ ਮੰਨੀ ਤੇ ਗੱਲ ਕਲੀਅਰ ਹੋਊਗੀ ਕਿਸੇ ਖੇਤੀ ਦਾ ਜੇਲ੍ਹ ਤੋਂ ਇਹਦੇ ਨਾਲ ਸੰਪਰਕ ਚ ਹੈ ਇਟ ਮੀਨਸ ਜੇਲ੍ਹ ਚ ਫੋਨ ਚੱਲਦੇ ਹਨ ਬਾਹਰ ਟੀਮ ਤਾਂ ਬੜਾ ਅੱਛਾ ਕੰਮ ਕਰ ਰਹੀ ਹੈ ਤੁਸੀਂ ਨਹੀਂ ਉਹ ਦੇਖੋ ਆਪਾਂ ਜਾਣਦੇ ਹੈਗੇ ਕਿ देयर आर ਸਰਟਨ ਇਨਪੁਟਸ ਕਿ ਜੇਲ੍ਹ ਤੇ ਜੋ ਵੀ ਪਿੱਛੇ ਕੇਸਿਸ ਹੋਏ ਹੈਗੇ ਤਾਂ ਉਸ ਤੇ ਵੀ ਫਰਦਰ ਇਨਵੈਸਟੀਗੇਸ਼ਨ ਉਹ ਕੇਸਿਸ ਤੇ ਹੋ ਰਹੀ ਹੈਗੀ ਸੋ ਦੈਟ ਇਜ਼ ਅ ਸੈਪਰੇਟ ਇਸ਼ੂ ਬਟ ਵੀ উইল ਫਰਦਰ ਇਨਵੈਸਟੀਗੇਟ ਕਿ ਇਸ ਤੇ ਲਿੰਕੇਜਿਸ ਹੋਰ ਕੀ ਬਣਦੇ ਹੈਗੇ ਸਰ ਜਿਹਦੇ ਨਾਲ ਹੀ ਜੁੜਦਾ ਹੋਇਆ ਕੁਐਸਚਨ ਹੀ ਹੈ ਕਿ ਬਲਕਾਰ ਤੇ ਸੈਕੰਡ ਐਫਆਈਆਰ ਹੋਈ ਹੈ 11 ਅਕਤੂਬਰ 2022 ਨੂੰ ਔਰ ਥਰਡ ਐਫਆਈਆਰ ਹੋਈ ਹੈ 7 ਜਨਵਰੀ 2023 ਨੂੰ ਥੈਟ ਮੀਨਸ ਇਹ ਸਿਰਫ ਇਹ ਦੋਨਾਂ ਐਫਆਈਆਰ ਦਾ ਸਿਰਫ 88 ਦਿਨ ਦਾ ਫਰਕ ਆ ਹੂੰ ਹੂੰ ਮਤਲਬ ਬੜੀ ਜਲਦੀ ਜਵਾਨਤ ਵੀ ਮਿਲ ਗਈ ਇਹਨੂੰ ਬਾਹਰ ਵੀ ਆ ਗਿਆ ਵੀ ਮਤਲਬ ਇੰਨੀ ਇਹ ਪਹਿਲਾ ਜਿਹੜਾ ਪਰਚਾ ਹੈਗਾ ਐਨਡੀਪੀਐਸ ਐਕਟ ਦਾ 11 ਅਕਤੂਬਰ ਦਾ 11 ਦੱਸਦਾ ਦੂਸਰਾ 7 ਦੱਸਦਾ ਹੈਗਾ ਜੀ ਜੀ ਤੋ ਦੇਖੋ ਵੱਖਰੇ ਡਿਸਟ੍ਰਿਕਟ ਹੈ ਥੈਟ ਇਜ਼ ਅ ਪਾਰਟ ਆਫ ਜੁਡੀਸ਼ੀਅਲ ਪ੍ਰੋਸੀਡਿੰਗ ਕਿਸ ਨੂੰ ਬੇ ਉਹ ਤੋਂ ਜੁਡੀਸ਼ਲ ਅਫਸਰ ਸਰ ਇਹ ਜਿਹੜੇ 10 ਰਿਸਟਰ ਲੈ ਆ ਕਿੰਨੀ ਅਮਾਉਂਟ ਦੇ ਲੈ ਆ ਨਹੀਂ ਦੇਖੋ ਇਹ ਜੋ ਇਹਨੂੰ ਕੀਤਾ ਉਹਨੂੰ ਅਮਾਉਂਟ ਆਈ ਹੈ ਕਿੰਨੇ ਪੈਸੇ ਉਹਨੇ ਪੇ ਕੀਤੇ ਦੇਖੋ ਇਨੀਸ਼ੀਅਲ ਇਨਵੈਸਟੀਗੇਸ਼ਨ ਤੇ ਤੋਂ ਲਗਭਗ 5000 ਦੀ ਵੈਰੀਫਾਈ ਹੋਈ ਹੈ ਜੋ ਪੇਟੀਐਮ ਤੇ ਕਿਸੇ ਦਿੱਲੀ ਬੇਸਡ ਐਂਟੀਟੀ ਦੇ ਥਰੂ ਇਹਨੇ ਟ੍ਰਾਂਸਫਰ ਕਰਾਏ ਹੈਗੇ ਉਹ ਤਾਂ ਇਹਨੂੰ ਆਗੇ ਸਰ ਇਹਨੇ ਕਿੰਨੇ ਦਿੱਤੇ ਪੈਸੇ ਕਿੰਨੇ ਆ 10 ਰਿਸਟਰ ਨਹੀਂ ਉਹ ਤੋਂ ਮੰਨੀ ਦੀ ਪੁਸ਼ਕਿਸ਼ ਤੇ ਕਲੀਅਰ ਹੋਊਗਾ ਲੈ ਕੇ ਸਰ ਇਹ ਨਹੀਂ ਆਇਆ ये लेके आएगा तो बट क्रॉस क्वेश्चन करके ही कल क्लियर होगी इन्हीं इनिशियल जो दिल्ली एंटिटी ने कराया है, वो हजार कराए हैं हाँ जी बट की ਇਟ ਮੀਨਸ ਉਹਨੂੰ ਇਹ ਜਿਹੜੇ ਪਿਸਟਲ ਮਿਲੇ ਆ ਉੱਥੇ ਕੁਝ ਵੀ ਨਹੀਂ ਇਹਨੇ ਦਿੱਤਾ ਐਜ਼ ਇਟ ਇਜ਼ ਹੀ ਮਿਲ ਗਏ ਮਤਲਬ ਇਹਨੂੰ ਉੱਥੇ ਜਾ ਕੋਈ ਉੱਥੇ ਗਿਆ ਆਪਣਾ ਨਾਮ ਦੱਸਿਆ ਨਹੀਂ ਨਹੀਂ ਵਹੀ ਮੈਂ کہہ ਰਿਹਾ ਨਾ ਕਿ ਮਨੀ ਜੋ ਹੈਗਾ ਉਹਨੇ ਸੈਪਰੇਟਲੀ ਜਿਸ ਤੋਂ ਕਨਸਾਈਨਮੈਂਟ ਡਿਲੀਵਰ ਕਰਾਣੀ ਸੀ ਉਹਨੂੰ ਸੈਪਰੇਟ ਕੋਈ ਟਾਸਕਿੰਗ ਹੋਈ ਹੈ ਓਕੇ ਇਸ ਨੂੰ ਸੈਪਰੇਟ ਟਾਸਕਿੰਗ ਹੋਈ ਹੈ ਕਿ ਤੂੰ ਇਧਰ ਕਨਸਾਈਨਮੈਂਟ ਉਧਰ ਤੋਂ ਰਿਸਿਵ ਕਰਕੇ ਲੈ ਆ ਇਸ ਨੂੰ ਉਸ ਐਂਟੀਟੀ ਦਾ ਨਹੀਂ ਪਤਾ ਕਿ ਉਹਨੂੰ ਕੀ ਇਨਫੋਰਮ ਕੀਤਾ ਗਿਆ ਕਿਸ ਤਰੀਕੇ ਦੇ ਇਹਦਾ ਇਹੀ ਸੀਗਾ ਕਿ ਉਹਨੇ ਕਨਸਾਈਨਮੈਂਟ ਲੇ ਕੇ ਰੀਸੀਵ ਕਰਨੀ ਸੀ ਤੇ ਇਧਰ ਲੈ ਕੇ ਆਏ ਸਰ ਇਹਨਾਂ ਵੈਪਨਾਂ ਨਾਲ ਕੋਈ ਵਾਰਦਾਤ ਨਹੀਂ ਇਹ ਕੋਈ ਵਾਰਦਾਤ ਤੋਂ ਨਹੀਂ ਇਸ ਚੀਜ਼ ਤੇ ਆਈ ਹੈਗੀ ਬੜੇ ਆਪਾਂ ਪਹਿਲਾਂ ਹੀ ਆਪਰੇਸ਼ਨਲੀ ਇੰਟਰਸੈਪਟ ਕਰ ਲਿਆ ਕਿ ਵਾਰਦਾਤ ਹੋਣ ਤੋਂ ਪਹਿਲਾਂ ਹੀ ਆਪਾਂ ਇਹਨਾਂ ਨੂੰ ਵੈਪਨਸ ਨੂੰ ਫੜ ਲਿਆ ਸਰ ਨਹੀਂ ਅਮੂਨੀਸ਼ਨ ਇਸ ਚ ਰਿਕਵਰੀ ਨਹੀਂ ਹੋਈ ਤੋਂ ਮੈਂ ਉਹ ਹੀ ਮੈਂ ਕਹਿਣਾ ਚਾਹ ਰਿਹਾ ਨਾ ਕਿ ਆਪਰੇਸ਼ਨਲੀ ਵੈਪਨਸ ਫਰਦਰ ਅਮੂਨੀਸ਼ਨ ਇਹਨਾਂ ਨੇ ਕਿਸ ਤਰ੍ਹਾਂ ਜੁਟਾਣਾ ਸੀਗਾ ਕਿੱਥੇ ਅੱਗੇ ਇਹਨਾਂ ਦੀ ਟਾਰਗੇਟਿੰਗ ਦੀ ਕੀ ਕਿੱਥੇ ਯੂਟਿਲਾਈਜ਼ ਹੋਣਾ ਸੀ ਕਿਸ ਗੈਂਗ ਤੇ ਕਿਸ ਅੱਗੇ ਫਰਦਰ ਇਸ ਚ ਨੇ ਸੇਲ ਕਰਨੀ ਸੀਗੀ तो वो तो उससे पहले ही अपन फर्ड ले रहता है बल्कि भी एजुकेशन सर की है कोई है जी पढ़ा हुआ है कुछ के या बिल्कुल नहीं कोई 10th प्लस 2 या ग्रेजुएट इस तरह एजुकेशन प्लस 2 द यूजी एजुकेशन कॉलेज सर कोई और पर्सन भी इधर नाल इन्वॉल्व बा इधर नाल बलकार दे नाल लोकल नहीं इस हाल तक तो ये स्टैंड अलोन खुद ही कंसाइनमेंट लेके आया सीगा यही गल आई है सर एक सवाल बड़ा है कोई खेत कोई खेत किसी देने के लिए आया हुआ सर नवा भी पुलिस ने बहुत कमेंडेबल जॉब की तो तुम सीखे पर ये एमपी तो एडी बड़ी लेके आया ਰਸਤੇ ਵਿੱਚ ਇੰਨੇ ਬਾਟਰ ਆਉਂਦੇ ਉਹ ਚੀਜ਼ ਬਹੁਤ ਹੈਰਾਨ ਕਰਨ ਵਾਲੀ ਕਿ ਇੰਨੀ ਖੇਪ ਕੱਲਾ ਕਿਵੇਂ ਲੈ ਕੇ ਆ ਗਿਆ ਇਹ ਦੇਖੋ ਇਟ ਹੈਸ ਹੈਪਨਡ ਇਨ ਰੀਸੈਂਟ ਪਾਸਟ ਕਿ ਕਾਫੀ ਜੋ 1 ਸਾਲ ਚ ਪੰਜਾਬ ਤੇ ਟ੍ਰੈਂਡ ਹੈਗਾ ਕਿ ਐਮਪੀ ਦੇ ਕਾਫੀ ਜੋ ਹੈਗਾ ਨਾ ਜੋ ਮੈਨੂਫੈਕਚਰਿੰਗ ਲੋਕਲ ਜੋ ਹੋ ਰਹੀ ਹੈਗੀ ਉਹ ਉਹਨਾਂ ਦੀ ਵੈਪਨ ਜੋ ਐਮਪੀ ਤੋਂ ਲੈ ਕੇ ਆ ਰਹੇ ਹਨ ਉਹਨਾਂ ਦੇ ਤੋਂ ਉਸ ਦਾ ਮੈਂ ਇਹ ਤੋ ਨਹੀਂ ਕਹਿ ਸਕਦਾ ਕਿ ਕੀ ਉਹਨਾਂ ਦੀ ਸਪੈਸੀਫਿਕ ਹੋ ਹੈਗੀ ਬਟ ਆਬਵੀਅਸਲੀ ਕਿ ਐਮਪੀ ਤੋਂ ਲੈ ਕੇ ਆਏ ਹੈਗੇ ਤੋਂ ਮਲਟੀਪਲ ਮਤਲਬ ਸਟੇਟਸ ਹੈਗੀ ਹੈ ਇਹ ਪਬਲਿਕ ਟਰਾਂਸਪੋਰਟ ਯੂਜ਼ ਕਰਦੇ ਹੈਗੇ ਤਾਂ ਕਿ ਉਹ ਪਬਲਿਕ ਟਰਾਂਸਪੋਰਟ ਚ ਗਏ ਨਹੀਂ ਉਹ ਪਤਾ ਲੱਗਦਾ ਚੈਕਿੰਗ ਹੁੰਦੀ ਇੰਡੀਵਿਜੂਅਲ ਇੰਡੀਵਿਜੂਅਲ ਵਹੀਕਲ ਦੀ ਤੋਂ ਪ੍ਰੋਪਰਲੀ ਚੈਕਿੰਗ ਹੋ ਜਾਂਦੀ ਹੈ ਕਿ ਐਮਪੀ ਪੁਲਿਸ ਹੈ ਰਾਜਸਥਾਨ ਪੁਲਿਸ ਹੈ ਬਟ ਪਬਲਿਕ ਵਹੀਕਲ ਦੀ ਕਈ ਵਾਰ ਉਸ ਥਰੈਡ ਬੇਅਰ ਤਰੀਕੇ ਨਾਲ ਨਹੀਂ ਹੁੰਦੀ ਤਾਂ ਇਹ ਬੜਾ ਕੰਸੀਲਡ ਵਿੱਚ ਲੈ ਕੇ ਆਉਂਦੇ ਹੈਗੇ ਬੈਗ ਚ ਕਪੜਿਆਂ ਤੇ ਤਾਂ ਉਹ ਗੱਲ ਹੈਗੀ ਸਰ ਇਹ ਕਿਸੇ ਆਤੰਕੀ ਗਰੁੱਪ ਨਾਲ ਸੰਬੰਧਿਤ ਆ ਜਾਂ ਗੈਂਗ ਨਾਲ ਸੰਬੰਧਿਤ ਆ ਇਹ ਬਸੰਦੂਰ ਨਹੀਂ ਨਹੀਂ ਦੇਖੋ ਹਲੇ ਤੱਕ ਕੋਈ ਟੈਰਰ ਐਂਗਲ ਸਾਹਮਣੇ ਨਹੀਂ ਆਇਆ ਹੈਗਾ ਬਟ ਉਹ ਮਨੀ ਤੇ ਹੀ ਫਰਦਰ ਪੁਸ਼ਿੰਗ ਦਿੱਤੀ ਜਾ ਰਹੀ ਹੈ ਕਿਸੇ ਗਰੁੱਪ ਨਾਲ ਤਾਂ ਇਹ ਤੋਂ ਮਨੀ ਦੇ ਕਹਿਣ ਤੇ ਹੀ ਚੱਲ ਰਿਆ ਸੀ ਗੱਲੇ ਤੱਕ ਤਾਂ ਮਨੀ ਆਬਵੀਅਸਲੀ ਜੋ ਗੈਂਗ ਤੋਂ ਇਨਵੋਲਵਮੈਂਟ ਹੈਗੀ ਹੈ ਜੋ ਵੈਪਨਸ ਦੇ ਟਰੇਡ ਤੇ ਹੈਗੀ ਹੈ ਸਰ ਕਿੰਨੇ ਦਿਨ ਦਾ ਰਿਮਾਂਡ ਹਾਸਲ ਕੀਤਾ ਇਹ 3 ਦਿਨ ਦੀ ਦੀ ਕਸਟਡੀ ਸਿਕਿਉਰ ਕੀਤੀ ਗਈ ਸੀ ਤੋਂ ਵੀ ਦੀ ਕੱਲ ਇਸ ਨੂੰ ਅਸੀਂ ਪ੍ਰੋਡਕਸ਼ਨ ਵਾਰਡਨ ਤੇ ਮੰਨੂ ਨੂੰ ਲਿਆਵਾਂਗੇ ਕੱਲ ਕੱਲ ਲਿਆਵਾਂਗੇ टीम शहीद भगत सिंह नगर पुलिस वालों एक इंटर स्टेट गैंग किया गया जिसके एक मैंबर से दस पिस्टल्स रिकवर किए गए ने जो पंजाब के हिमाचल से इन्होंने सप्लाई करने से तो इस रिकवरी पर शहीद भगत सिंह पुलिस नगर पुलिस ने काफ़ी ऑपरेशनली चंगा काम किया है तो इन वैपनस की यूजेज ते पहले ही इन इंटरसैप्ट कर लिया गया है तो जो एक, एक अक्यूज़ को एपरीहेंड किया गया है ਉਸਤੇ ਅੱਗੇ ਵੀ ਕਾਫੀ ਪੁਸ਼ਕਿਸਤੇ ਤੇ ਲਿੰਕੇਜਿਸ ਦੇ ਗੱਲ ਨਿਕਲਣ ਦੀ ਉਮੀਦ ਹੈਗੀ ਇਹ ਸਮਾਨ ਕਿਥੋਂ ਲੈ ਕੇ ਆਇਆ ਸੀ ਇਹ ਜੋ ਹੈ ਵੈਪਨਸ ਦੀ ਕਨਸਾਈਨਮੈਂਟ ਮੱਧ ਪ੍ਰਦੇਸ਼ ਤੋਂ ਲੈ ਕੇ ਆਇਆ ਸੀਗਾ ਤੇ ਇਸ ਨੂੰ ਜੋ ਡਾਇਰੈਕਸ਼ਨ ਹੈ ਇਹ ਮਨੀ ਨਾਮ ਦਾ ਬੰਦਾ ਦੇ ਰਿਆ ਸੀ ਜਿਸ ਤੇ ਪਹਿਲਾਂ ਵੀ ਆਮ ਸੈਕਟਰ ਦੇ ਵਕਫ ਵਕਫਾ ਥਾਵਾਂ ਤੇ ਹਿਮਾਚਲ ਤੇ ਤੇ ਪੰਜਾਬ ਦੇ ਵਕਫ ਵਕਫਾ ਜ਼ਿਲ੍ਹਿਆਂ ਤੇ ਪਰਚੇ ਹੈਗੇ ਨੇ ਕਿਤੋਂ ਮਸਲਾ ਜਨਾ ਸੀ ਇਹ ਸਪਲਾਈ ਕਰਨਾ ਸੀ ਇਹ ਫਰਦਰ ਕਿਨੇ ਸਪਲਾਈ ਕਰਨਾ ਸੀ ਇਹ ਤੋਂ ਮੰਨੀ ਦੀ ਪੁਸ਼ਕਿਸ਼ਤੇ ਗੱਲ ਸਾਹਮਣੇ ਆਉਗੀ ਬਟ ਇਹ ਜ਼ਰੂਰ ਹੈਗੀ ਕਿ ਪੰਜਾਬ ਦੇ ਏਰੀਆ ਚ ਕਾਫੀ ਇਤਨੇ ਵੈਪਨਸ ਦੀ ਜੋ ਰੀਸੈਂਟ ਪਾਸਤੇ ਐਮਪੀ ਦੇ ਵੈਪਨਸ ਆਏ ਹੈਗੇ ਇਹ ਚੰਗਾ ਕੰਮ ਹੋਇਆ ਇਹਦਾ ਕਿ ਕਿਸੇ ਵੀ ਵਾਰਦਾਤ ਤੋਂ ਪਹਿਲਾਂ ਹੀ ਉਹਨਾਂ ਨੂੰ ਫੜ ਲਿਆ ਗਿਆ ਕੋਈ ਕਾਰਤੂਸ ਮਿਲਿਆ ਸੀ ਇਸ ਵਿੱਚ ਕੋਈ ਨਹੀਂ ਇਸ ਤੇ ਸਿਰਫ ਪਿਸਟਲ ਦੀ ਰਿਕਵਰੀ ਹੋਈ ਹੈ ਇਹ ਹੀ ਆਪਰੇਸ਼ਨਲ ਸਕਸੈਸ ਹੈਗੀ ਹੈ ਕਿ ਅਮੂਨੀਸ਼ਨ ਤੇ ਇਹ ਸਾਰੇ ਜੁਟਾਣ ਤੋਂ ਪਹਿਲਾਂ ਹੀ ਇਹਨਾਂ ਨੂੰ ਇੰਟਰਸੈਪਟ ਕਰ ਲਿਆ ਗਿਆ ਕਿਤੇ ਕਮਾਲ ਲਿਆ ਕਿਤਨੇ ਫੜੇ ਗਏ ਸੀ ਮਾਲ ਸਾਰਾ ਇਹ

ਨੀ ਇਹ ਸਟੈਂਡ ਅਲੋਨ ਖੁਦ ਹੀ ਇਕੱਲਾ অপারেਟ ਕਰ ਰਿਹਾ ਸੀਗਾ ਸਰ ਕਿਤੋਂ ਦਾ ਰੈਨ ਵਾਲਾ ਸੀ ਕੀ ਇਹਦੀ ਕੁਆਲਿਫੀਕੇਸ਼ਨ ਹੈ ਦਾ ਬੈਕਗ੍ਰਾਉਂਡ ਕੀ ਹੈ ਇਹ ਐਜੂਕੇਸ਼ਨਲ ਕੁਆਲਿਫੀਕੇਸ਼ਨ ਇਹਦੀ ਪਲੱਸ 2 ਲੈਵਲ ਦੀ ਹੈਗੀ ਤੇ ਇਹਦਾ ਜੋ ਹੈਗਾ ਜੋ ਹੋਮ ਪਲੇਸ ਹੈਗਾ ਅੱਛਾ ਉਹ ਸ਼ਾਰਕੁਰ ਦਾ ਹੈਗਾ ਜੀ ਸਾਰੇ ਫਸਟ ਟਾਈਮ ਲੈ ਕੇ ਆਏ ਸੀ ਜਾਂ ਪਹਿਲਾਂ ਵੀ ਇਦਾਂ ਦੇ ਕੋਈ ਕਰ ਚੁੱਕੇ ਐ ਤੁਹਾਨੂੰ ਨਹੀਂ ਇਹ ਤੋਂ ਇਸ ਦੇ ਹਲੇ ਪੁਸ਼ਕਿਸ਼ ਬਾਕੀ ਹੈਗੀ ਹੈ ਸਾਰੀ ਬਟ ਇਨੀਸ਼ੀਅਲ ਜੋ ਪੁਸ਼ਕਿਸ਼ ਸਾਰੇ ਕੀਤੀ ਗਈ ਹੈ ਉਸ ਤੇ ਇਹ ਹੈ ਕਿ ਇਹ ਫਸਟ ਟਾਈਮ ਗਿਆ ਸੀਗਾ ਤਾਂ ਬੇਸਿਕਲੀ ਇਹ ਲਾਲਚ ਤੇ ਜਾਂ ਇਜੀ ਮਨੀ ਦੇ ਉਸਤੇ ਗਿਆ ਹੈਗਾ ਕਿ ਜੋ ਪਹਿਲਾਂ ਵੀ ਇਸ ਦੇ ਐਸੋਸੀਏਸ਼ਨ ਰਹੀ ਹੈਗੀ ਜੇਲ੍ਹ ਦੇ ਵਿੱਚ ਤਾਂ ਪਹਿਲੇ ਸੀਗੇ ਤਾਂ ਉਸਨੇ ਹੀ ਫਰਦਰ ਇਹਨੇ ਕਾਰਵਾਈ ਕੀਤੀ ਅਰੁਣ ਜੇਲ੍ਹ ਚਾ ਤੇ ਉਹਨੂੰ ਕਦੋਂ ਨਾ ਲਿਆ ਗਿਆ ਉਹਨੂੰ ਪ੍ਰੋਡਕਸ਼ਨ ਵਾਰੰਟ ਤੇ ਅਸੀਂ ਅੱਜ ਸਿਕਿਉਰ ਕਰਕੇ ਆਰਡਰ ਜੋ ਹੈਗਾ ਕੱਲ ਲੈ ਲਵਾਂਗੇ ਰਿਮਾਂਡ ਕਿੰਨਾ ਹੈ ਸਰ ਅਕਿਊਜ਼ ਦਾ ਰਿਮਾਂਡ 3 ਦਿਨ ਦਾ ਸਿਕਿਉਰ ਕੀਤਾ ਗਿਆ ਸੀਗਾ ਤੋਂ ਹੀ ਦਾ ਕੱਲ ਪੂਰਾ ਹੋ ਜਾਊਗਾ ਅਸੀਂ ਪਹਿਲਾਂ ਵੀ ਤੋਂ ਮਾਮਲੇ ਹਨ ਕ੍ਰਿਮਿਨਲ ਨਹੀਂ ਪਹਿਲਾ ਐਨਡੀਪੀਐਸ ਦੇ 3 ਪਰਚੇ ਦਰਜ ਹੈਗੇ ਆ ਕਿ ਉਸਦੇ ਪਰ ਅਰੁਣ ਦੇ ਸਰ ਅਰੁਣ ਤੇ 10 ਟੋਟਲ 10 ਪਰਚੇ ਹੈਗੇ ਵੱਖ-ਵੱਖ ਥਾਵਾਂ ਦੇ ਪੰਜਾਬ ਤੇ ਤੇ ਹਿਮਾਚਲ ਦੇ